ਜਲਦ ਹੀ ਦੇਸ਼ ਦੇ ਲੋਕਾਂ ਨੂੰ ਵੰਦੇ ਭਾਰਤ ਮੈਟਰੋ ਸਫ਼ਰ ਕਰਨ ਦਾ ਮੌਕਾ ਮਿਲ ਸਕਦਾ ਹੈ। ਦੱਸ ਦਈਏ ਕਿ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ, ਜਿਨ੍ਹਾਂ ਨੇ ਬੀਤੇ ਦਿਨ ਹੀ RCF ਦੇ ਵਿੱਚ ਰਿਬਨ ਕੱਟ ਕੇ ਇੱਕ ਪ੍ਰੋਜੈਕਟ ਦੇ ਤਹਿਤ ਜੋ ਸ਼ੁਰੂਆਤ ਕੀਤੀ ਹੈ। ਦੱਸ ਦਈਏ ਕਿ ਇਹ ਪ੍ਰੋਜੈਕਟ ਹੈ ਜਿਸ ਦੇ ਤਹਿਤ 160 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਚੱਲਣ ਵਾਲੀ ਵੰਦੇ ਭਾਰਤ ਟ੍ਰੇਨ ਦੇ ਸੈੱਟ ਇਸ ਫੈਕਟਰੀ ਦੇ ਵਿੱਚ ਤਿਆਰ ਕੀਤੇ ਜਾ ਰਹੇ ਨੇ। ਸੋ ਰਵਨੀਤ ਸਿੰਘ ਬਿੱਟੂ ਨੇ ਬੁੱਧਵਾਰ ਨੂੰ ਰੇਲ ਕੋਚ ਫੈਕਟਰੀ ਕਪੂਰਥਲੇ ਦੇ ਵਿੱਚ ਆਪਣਾ ਪਹਿਲਾ ਦੌਰਾ ਕੀਤਾ ਅਤੇ RCF ਦੇਸ਼ ਦੇ ਰੇਲਵੇ ਆਧੁਨਿਕੀਕਰਨ ਵਿੱਚ ਨਵੇਂ ਮਾਪਦੰਡ ਸਥਾਪਿਤ ਕਰਨ ਦੀ ਗੱਲ ਕਹੀ। ਯਾਤਰਾ ਨੂੰ ਜੋ ਕਿ ਸੁਰੱਖਿਅਤ ਅਤੇ ਮਹੱਤਵਪੂਰਨ ਯੋਗਦਾਨ ਬਣਾਉਣ ਦੇ ਲਈ ਜੋ ਉਹਨਾਂ ਨੇ ਆਸ਼ਵਾਸਨ ਦਿੱਤਾ ਅਤੇ ਲੋਕਾਂ ਨੂੰ ਕਿਹਾ ਕਿ ਜਲਦ ਹੀ ਰੇਲਵੇ ਕਾਫੀ ਕੁਝ ਨਵਾਂ ਲੋਕਾਂ ਦੇ ਲਈ ਲੈ ਕੇ ਆ ਰਿਹਾ ਹੈ। ਅੰਮ੍ਰਿਤ ਭਾਰਤ ਯੋਜਨਾ ਦੇ ਤਹਿਤ ਬਣਾਏ ਜਾਣ ਵਾਲੇ ਕੋਚ ਜੋ ਕਿ ਸਸਤੀ ਕੀਮਤ ਦੇ ਆਰਾਮ, ਸੁਰੱਖਿਆ ਅਤੇ ਆਧੁਨਿਕ ਸਹੂਲਤਾਂ ਪ੍ਰਦਾਨ ਕਰਨ ਵਾਲੇ ਅਤੇ ਆਮ ਆਦਮੀ ਦੀਆਂ ਇੱਛਾਵਾਂ ਨੂੰ ਸਾਕਾਰ ਕਰਨਗੇ। ਸੋ RCF Kapurthala ਦੀ ਆਪਣੀ ਪਹਿਲੀ ਫੇਰੀ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਰੇਲਵੇ ਅਤੇ ਫੂਡ ਪ੍ਰੋਸੈਸਿੰਗ ਉਦਯੋਗ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਸਾਲ 50 ਤੋਂ ਵੱਧ ਅੰਮ੍ਰਿਤ ਭਾਰਤ ਟ੍ਰੇਨਾਂ ਗੱਡੀਆਂ ਚਲਾਈਆਂ ਜਾਣਗੀਆਂ, ਜਿਨ੍ਹਾਂ ਦੇ ਵਿੱਚ ਜੋ ਕਿ ਨਾਨ AC sleeper ਹੋਣਗੇ। ਇਸ ਦੇ ਨਾਲ ਹੀ ਇਸ ਸਾਲ ਦੇ ਵਿੱਚ RCF ਵੱਲੋਂ 22 ਕੋਚਾਂ ਵਾਲੇ ਪੰਜ ਅੰਮ੍ਰਿਤ ਭਾਰਤ ਰੈਕ ਬਣਾਏ ਜਾਣਗੇ। ਸੋ ਜੋ ਇਸ ਸਾਲ ਕਾਫੀ ਕੁਝ ਜੋ ਕਿ ਨਵਾਂ ਲੈ ਕੇ ਆਉਣ ਦੀ ਗੱਲ ਕਹੀ ਗਈ ਹੈ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਬਿਹਤਰ ਦਿੱਖ, CCTV, ਬਿਹਤਰ LED ਰੋਸ਼ਨੀ, ਫਾਇਰ ਜੋ ਕਿ ਫਾਈਟਿੰਗ ਸਿਸਟਮ, ਇਸ ਦੇ ਨਾਲ ਨਾਲ ਹੋਰ ਵੀ ਕਈ ਅਜਿਹੇ ਸਿਸਟਮ ਹੋਣਗੇ ਜੋ ਕਿ ਯਾਤਰੀਆਂ ਦੀ ਸੁਰੱਖਿਆ ਅਤੇ ਆਰਾਮ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਲਗਾਏ ਜਾਣਗੇ। ਸੋ ਦੱਸ ਦਈਏ ਕਿ ਜੋ LED ਲਾਈਟਾਂ ਵੀ ਇਸ ਦੇ ਵਿੱਚ ਲਗਾਈਆਂ ਜਾਣਗੀਆਂ। ਵੰਦੇ ਮੈਟਰੋ ਰੇਲ ਨੂੰ ਜਲਦ ਹੀ ਹਰੀ ਝੰਡੀ ਦਿਖਾਈ ਜਾਵੇਗੀ। ਬਿੱਟੂ ਨੇ ਕਿਹਾ ਕਿ ਵੰਦੇ ਭਾਰਤ ਅਤੇ ਵੰਦੇ ਮੈਟਰੋ ਟ੍ਰੇਨ ਜੋ ਕਿ ਸੈੱਟ ਜੋ ਕਿ RCF ਦੁਆਰਾ ਤਿਆਰ ਕੀਤੇ ਜਾ ਰਹੇ ਹਨ ਅਤੇ ਆਧੁਨਿਕ ਤਕਨਾਲੋਜੀ ਦੀ ਵਰਤੋਂ ਕਰਕੇ ਸਮਕਾਲੀ ਡਿਜ਼ਾਈਨ ਅਤੇ ਉੱਚ ਪ੍ਰਦਰਸ਼ਨ ਦੇ ਮਾਪਦੰਡਾਂ ਨੂੰ ਹਾਈ ਸਪੀਡ ਦੇ ਨਾਲ ਨਾਲ ਰੇਲਵੇ ਵਿੱਚ ਭਾਰਤ ਦੇ ਦਾਖਲੇ ਨੂੰ ਦਰਸਾਉਂਦੇ ਹਨ। ਸੋ ਦੱਸ ਦਈਏ ਕਿ ਇਹ ਪਹਿਲਾ ਦੌਰਾ ਸੀ ਜਿਸ ਵਿੱਚ ਜੋ ਕਿ ਉਹਨਾਂ ਨੇ ਕਾਫੀ ਕੁਝ ਨਵਾਂ ਦੱਸਿਆ ਤੇ ਰਿਬਨ ਕੱਟ ਕੇ ਜੋ ਕਿ ਪ੍ਰੋਜੈਕਟ ਦੀ ਸ਼ੁਰੂਆਤ ਵੀ ਕੀਤੀ ਹੈ। ਸੋ ਦੱਸ ਦਈਏ ਕਿ ਜੋ ਵੰਦੇ ਮੈਟਰੋ 4364 ਦੀ ਢੋਆ ਢੁਆਈ ਦੀ ਸਮਰੱਥਾ ਵਾਲੀ ਹੈ। ਸੋ ਰੂਟ ਮੈਪ ਇੰਡੀਕੇਟਰ, CCTV, ਅਪਾਹਜ ਯਾਤਰੀ, ਜੋ ਕਿ ਇਸ ਦੇ ਨਾਲ ਨਾਲ ਹੋਰ ਵੀ ਕਾਫੀ ਫੈਸਿਲਿਟੀਆਂ ਨੇ। ਸੋ ਟਾਕ ਬੈਕ ਯੂਨਿਟ, ਰੇਲ ਟੱਕਰ ਤੋਂ ਬਚਣ ਦੀ ਪ੍ਰਣਾਲੀ ਅਤੇ ਯਾਤਰਾ ਸੂਚਨਾ ਪ੍ਰਣਾਲੀ ਵੀ ਇਸੇ ਵਿੱਚ ਸ਼ਾਮਲ ਹੋਵੇਗੀ। 160 ਕਿਲੋਮੀਟਰ ਪ੍ਰਤੀ ਘੰਟਾ ਦੀ ਹਾਈ ਸਪੀਡ ਤੇ ਜੋ ਕਿ ਸਮਰੱਥਾ ਦੇ ਨਾਲ ਇਹ ਟਰੈਕ ਦੇ ਉੱਤੇ ਚੱਲਣ ਵਾਲੀ ਜੋ ਸਭ ਤੋਂ ਤੇਜ਼ ਟ੍ਰੇਨ ਦੂਸਰੇ ਨੰਬਰ ਦੀ ਭਾਰਤ ਦੇ ਵਿੱਚ ਹੋਵੇਗੀ। ਸੋ ਦੱਸ ਦਈਏ ਕਿ ਜੋ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇਹ ਦੌਰਾ ਕੀਤਾ ਗਿਆ ਹੈ ਕਪੂਰਥਲੇ ਦੀ ਜੋ ਰੇਲਵੇ ਕੋਚ ਫੈਕਟਰੀ ਦੇ ਵਿੱਚ, ਜਿੱਥੇ ਕਿ ਉਹਨਾਂ ਦੇ ਵੱਲੋਂ ਜੋ ਆਉਣ ਵਾਲੀਆਂ ਵੰਦੇ ਭਾਰਤ ਮੈਟਰੋ ਟ੍ਰੇਨ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਸਾਰੀ ਜਾਣਕਾਰੀ ਹੈ ਜੋ ਸਾਂਝੀ ਕੀਤੀ ਹੈ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।